ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਾਂਗੇ, ਕਿਉਂਕਿ ਹੁਣ ਜਿਹੜੀ ਕਣਕ ਦੀ ਵਾਢੀ ਤੋਂ ਬਾਅਦ ਜਿਹੜੀ ਤੂੜੀ ਦਾ ਸੀਜ਼ਨ ਵੀ ਜਿਹੜਾ ਐਂਡ ਤੇ ਲੱਗ ਗਿਆ ਹੈ ਤੇ ਬਹੁਤ ਇਲਾਕੇ ਦੇ ਵਿੱਚ ਜਿਹੜਾ ਸੀਜ਼ਨ ਤੂੜੀ ਦਾ ਵੀ ਖਤਮ ਹੋ ਗਿਆ ਹੈ। ਤੇ ਹੁਣ ਆਪਾਂ ਕਿਸਾਨ ਭਰਾਵਾਂ ਨੇ ਕਰਨੀ ਹੈ ਝੋਨੇ ਦੀ ਤਿਆਰੀ ਤੇ ਪਨੀਰੀ ਆਪਾਂ ਬੀਜਣੀ ਆ। ਤੇ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਕਿਹੜਾ ਝੋਨਾ ਜਿਹੜਾ ਰਿਕਾਰਡ ਤੋੜੂਗਾ, ਸਭ ਤੋਂ ਵੱਧ ਕਿਹੜਾ ਝੋਨਾ ਦਊਗਾ ਤੇ ਚਾਲੀ ਕਵੰਟਲ ਤੱਕ ਜਿਹੜਾ ਆਪਾਂ ਝੋਨੇ ਦਾ ਉਹ ਟੋਪ ਦੀਆਂ ਕਿਹੜੀਆਂ ਕਿਸਮਾਂ ਜਿਨ੍ਹਾਂ ਤੋਂ ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਚਾਲੀ ਕਵੰਟਲ ਤੱਕ ਆਪਾਂ ਝਾੜ ਲੈ ਸਕਦੇ ਹੈ। ਤੇ ਸਭ ਤੋਂ ਵੱਧ ਝਾੜ ਲੈਣ ਦਾ ਤਰੀਕਾ ਕੀ ਹੈ, ਕਿਸ ਤਰੀਕੇ ਦੇ ਨਾਲ ਆਪਾਂ ਝੋਨੇ ਤੋਂ ਸਭ ਤੋਂ ਵੱਧ ਝਾੜ ਲੈ ਸਕਦੇ ਹੈ, ਇਹ ਸਾਰੀਆਂ ਗੱਲਾਂ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਐਂਡ ਤੱਕ ਦੇਖਿਓ ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਪੂਸਾ ਚੁਤਾਲੀ ਹੋ ਗਈ, ਪੂਸਾ ਦੀਆਂ ਜਿਹੜੀਆਂ ਕਿਸਮਾਂ ਸੀ ਆ, ਪਹਿਲਾਂ ਜਿਹੜੇ ਜ਼ਿਮੀਂਦਾਰ ਭਰਾ ਤੇ ਇਹਨਾਂ ਕਿਸਮਾਂ ਨੂੰ ਮੰਨਦੇ ਤੇ ਤੇ ਸਾਰੇ ਪੰਜਾਬ ਦੇ ਵਿੱਚ ਲੱਗਦੀਆਂ ਸੀ, ਝਾੜ ਵੀ ਬਹੁਤ ਰਿਕਾਰਡ ਤੋੜ ਦਿੰਦੀਆਂ ਸੀ। ਪਰ ਹੁਣ ਇਹਨਾਂ ਦੇ ਮੁਕਾਬਲੇ ਜਿਹੜੀਆਂ ਕਿਸਮਾਂ ਨਵੀਆਂ ਕਿਸਮਾਂ ਆਈਆਂ ਏ, ਇਹਨਾਂ ਦੇ ਮੁਕਾਬਲੇ ਉਹ ਝਾੜ ਦਿੰਦੀ ਹੈ ਤੇ ਸਮਾਂ ਵੀ ਘੱਟ ਲੈਂਦੀ ਹੈ। ਹੁਣ ਪੂਸਾ ਚੁਤਾਲੀ ਹੋ ਗਈ, ਇਹ ਸਭ ਤੋਂ ਵੱਧ ਸਮਾਂ ਲੈਂਦੀ ਹੈ ਤੇ ਹੁਣ ਜਿਹੜੀਆਂ ਨਵੀਆਂ ਕਿਸਮਾਂ ਆਈ ਆ ਏ, ਇਹਦੇ ਨਾਲੋਂ ਦਸ ਪੰਦਰਾਂ ਦਿਨ ਘੱਟ ਲੈਂਦੀ ਹੈ ਤੇ ਝਾੜ ਦੇ ਵਿੱਚ ਵੀ ਪੂਰਾ ਐਨ ਆਪਾਂ ਕਹਿ ਸਕਦੇ ਹਾਂ ਰਿਕਾਰਡ ਤੋੜ ਝਾੜ ਦਿੰਦੀ ਆ। ਉਹ ਕਿਸਮਾਂ ਕਿਸਾਨ ਭਰਾਵੋ ਹੈਗੀ ਆ, ਇੱਕ ਪੀ ਆਰ ਕਿਸਮ ਹੈ ਇੱਕ ਸੌ ਇਕੱਤੀ, ਇਹ ਵੀ ਕਿਸਾਨ ਭਰਾਵੋ ਬਹੁਤ ਚੰਗੀ ਕਿਸਮ ਹੈ ਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਸੀਜ਼ਨ ਦੇ ਵਿੱਚ ਇਸ ਕਿਸਮ ਨੇ ਚਾਲੀ ਕਵੰਟਲ ਦੇ ਨੇੜੇ ਤੇੜੇ ਝਾੜ ਦਿੱਤਾ ਹੈ। ਚਾਲੀ ਕਵੰਟਲ ਤੱਕ ਹਜੇ ਪਹੁੰਚੀ ਤਾਂ ਹੈ ਨਹੀਂ, ਪਰ ਅਠੱਤੀ ਅਠਤਾਲੀ ਕਵੰਟਲ ਤੱਕ ਜਿਹੜਾ ਇਸ ਵੈਰਾਈਟੀ ਤੋਂ ਜ਼ਿਮੀਂਦਾਰ ਭਰਾਵਾਂ ਨੇ ਝਾੜ ਦਿੱਤਾ ਤੇ ਇਸ ਵਾਰ ਵੀ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਇਹਦੀ ਜਿਹੜੀ ਲਵਾਈ ਹੋਊਗੀ ਤੇ ਇੱਕ ਸੌ ਦਸ ਕੁ ਦਿਨ ਦੇ ਵਿੱਚ ਜਿਹੜੀ ਇਹ ਪੱਕ ਕੇ ਤਿਆਰ ਹੋ ਜਾਂਦੀ ਹੈ ਜਦੋਂ ਆਪਾਂ ਖੇਤ ਦੇ ਵਿੱਚ ਇਹਨੂੰ ਲਾਤਾ। ਤੇ ਦੂਜੀ ਕਿਸਮ ਹੈਗੀ ਹੈ ਕਿਸਾਨ ਭਰਾਵੋ Supreme ਇੱਕ ਸੌ ਦਸ, ਇਹ ਵੀ ਬਹੁਤ ਵਧੀਆ ਚੰਗੀ ਕਿਸਮ ਹੈ। ਪੀ ਆਰ ਇੱਕ ਸੌ ਇਕੱਤੀ ਜਿੰਨਾ ਹੀ ਟਾਈਮ ਲੈਂਦੀ ਹੈ, ਇੱਕ ਸੌ ਦਸ ਕੁ ਦਿਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਤੇ ਪਿਛਲੇ ਸਾਲ ਇਹਦਾ ਵੀ ਝਾੜ ਕਿਸਾਨ ਭਰਾਵੋ ਪੈਂਤੀ ਛੱਤੀ ਕੁਇੰਟਲ ਤੱਕ ਜਿਹੜਾ ਜ਼ਿਮੀਂਦਾਰ ਭਰਾਵਾਂ ਨੇ ਲੱਤਾ ਏ। ਤੇ ਇਸ ਸਾਲ ਵੀ ਤੁਸੀਂ ਜੇ ਇਹਨੂੰ ਲਾਉਣਾ ਚਾਹੁੰਦੇ ਹੋ ਪੀ ਆਰ ਇੱਕ ਸੌ ਇਕੱਤੀ ਤੇ ਇੱਕ ਸੌ ਦਸ ਨੂੰ ਸੁਪਰੀਮ ਨੂੰ, ਇਹਦਾ ਜਿਹੜਾ ਕਿਸਾਨ ਭਰਾਵੋ ਲਾਉਣ ਦਾ ਜਿਹੜਾ ਸਹੀ ਸਮਾਂ ਕਿਸਾਨ ਭਰਾਵੋ, ਜੇ ਆਪਾਂ ਇਹਨੂੰ ਅਗੇਤਾ ਲਾਵਾਂਗੇ, ਜਿਵੇਂ ਇਸ ਵਾਰ ਪੰਜ ਇੱਕ ਜੂਨ ਤੋਂ ਜਿਵੇਂ ਝੋਨੇ ਦੀ ਲਵਾਈ ਸ਼ੁਰੂ ਹੋਣੀ, ਜੇ ਆਪਾਂ ਇਹਨੂੰ ਸ਼ੁਰੂ ਦੇ ਵਿੱਚ ਇੱਕ ਤੋਂ ਲੈ ਕੇ ਦਸ ਤੱਕ ਇਹਨੂੰ ਆਪਾਂ ਲਾਵਾਂਗੇ ਤਾਂ ਇਹ ਝਾੜ ਇੰਨਾ ਨਹੀਂ ਦਊ। ਫਿਰ ਜਿਹੜਾ Pr ਇੱਕ ਸੌ ਇਕੱਤੀ ਹੈ, ਇੱਕ ਸੌ ਦਸ ਹੈ, ਇਹਦਾ ਜਿਹੜਾ ਝਾੜ ਹੈ ਕਿਸਾਨ ਭਰਾਵੋ ਉਹੀ ਬੱਤੀ ਕੁ ਕਵੰਟਲ ਤੱਕ ਆਪਾਂ ਨੂੰ ਮਿਲੂ। ਪਰ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਲੇਟ ਕਰਾਂਗੇ, ਲੇਟ ਆਪਾਂ ਕਹਿ ਸਕਦੇ, ਆਪਾਂ ਬਹੁਤਾ ਵੀ ਨਹੀਂ ਕਰਨਾ, ਆਪਾਂ ਅਠਾਰਾਂ ਉੱਨੀ ਵੀਹ ਤੱਕ, ਪੱਚੀ ਤੋਂ ਪਹਿਲਾਂ ਪਹਿਲਾਂ ਜੇ ਆਪਾਂ ਇਹਦੀ ਲਵਾਈ ਕਰਾਂਗੇ ਤਾਂ ਜਿਹੜਾ ਝਾੜ ਹੈ ਪੈਂਤੀ ਛੱਤੀ ਕਵੰਟਲ ਤੱਕ ਆਪਣਾ ਆਰਾਮ ਦੇ ਨਾਲ ਜਾ ਸਕਦਾ ਤੇ ਤੀਹ ਬੱਤੀ ਕੁ ਦਿਨਾਂ ਦੀ ਜਿਹੜੀ ਇਹਦੀ ਪਨੀਰੀ ਤਿਆਰ ਹੋ ਜਾਂਦੀ ਹੈ। ਤੇ ਪਨੀਰੀ ਬਿਜਾਈ ਦਾ ਜਿਹੜਾ ਸਮਾਂ ਕਿਸਾਨ ਭਰਾਵੋ, ਜੇ ਆਪਾਂ ਵੀਹ ਜੂਨ ਨੂੰ ਆਪਾਂ ਇਹਦੀ ਲਵਾਈ ਕਰ ਰਹੇ ਹਾਂ ਤਾਂ ਆਪਾਂ ਵੀਹ ਕੁ ਮਈ ਨੂੰ ਜਿਹੜੀ ਇਹਦੀ ਪਨੀਰੀ ਆਪਾਂ ਅਠਾਰਾਂ ਵੀਹ ਮਈ ਨੂੰ ਆਪਾਂ ਬੀਜ ਸਕਦੇ ਹਾਂ। ਤੇ ਜੇ ਕਿਸਾਨ ਭਰਾਵੋ ਆਪਾਂ ਇਹਨੂੰ ਹੋਰ ਲੇਟ ਕਰ ਸਕਦੇ ਹਾਂ ਜਾਂ ਤੁਸੀਂ ਲੇਟ ਲਗਾਉਣਾ ਚਾਹੁੰਦੇ ਹੋ, ਜਿਵੇਂ ਜੂਨ ਦੇ ਐਂਡ ਅਖੀਰਲੇ ਹਫ਼ਤੇ ਦੇ ਵਿੱਚ, ਜਿਵੇਂ ਤੀਹ ਇਕੱਤੀ ਇੱਕ ਜੁਲਾਈ ਦੇ ਨੇੜੇ ਆਪਾਂ ਇਹਨੂੰ ਲਾਵਾਂਗੇ ਤਾਂ ਜਿਹੜਾ ਇਹਦਾ ਝਾੜ ਆ ਕਿਸਾਨ ਭਰਾਵੋ ਰਿਕਾਰਡ ਤੋੜ ਝਾੜ ਹੈ। ਕਿਉਂਕਿ ਅੱਗੇ ਅੱਗੇ ਜਦੋਂ ਨਸਾਰਾ ਹੁੰਦਾ ਹੈ ਤਾਂ ਜੇ ਗਰਮੀ ਜ਼ਿਆਦਾ ਹੋਵੇ ਤਾਂ ਝਾੜ ਘਟਦਾ ਏ। ਜੇ ਆਪਾਂ ਲੇਟ ਲਗਾਵਾਂਗੇ ਤਾਂ ਜਿਹੜੀ ਆਪਣੀ ਫਸਲ ਹੈ ਲੇਟ ਨਸਾਰਾ ਕਰੂਗੀ, ਉਦੋਂ ਜਿਹੜਾ ਤਾਪਮਾਨ ਹੈ ਉਹ ਥੋੜ੍ਹਾ ਜਿਹਾ ਥੱਲੇ ਨੂੰ ਚਲਿਆ ਜਾਂਦਾ ਹੈ ਤੇ ਪ੍ਰੋਪਰ ਦਾਣਾ ਬਣਦਾ ਹੈ, ਜਿਸ ਕਰਕੇ ਜਿਹੜਾ ਇਹਦਾ ਫਿਰ ਝਾੜ ਹੈ ਦੋਹੇ ਕਿਸਮਾਂ ਦਾ ਆਪਾਂ ਚਾਲੀ ਕਵੰਟਲ ਦੇ ਅੱਤੇ ਸੱਤੇ ਆਪਾਂ ਲੈ ਸਕਦੇ ਹਾਂ। ਤੇ ਇਹ ਦੋ ਕਿਸਮਾਂ ਬਾਰੇ ਅੱਜ ਆਪਾਂ ਤੁਹਾਨੂੰ ਦੱਸਿਆ, ਜੇ ਤੁਸੀਂ ਇਹਨਾਂ ਨੂੰ ਲਗਾਉਣਾ ਚਾਹੁੰਦੇ ਹੋ ਤੁਸੀਂ ਆਰਾਮ ਦੇ ਨਾਲ ਲਗਾ ਸਕਦੇ ਹੋ। ਪੂਸਾ ਚੁਤਾਲੀ ਦੇ ਮੁਕਾਬਲੇ ਆਪਾਂ ਆਰਾਮ ਦੇ ਨਾਲ ਪੈਂਤੀ ਛੱਤੀ ਚਾਲੀ ਕੁਇੰਟਲ ਤੱਕ ਇਹਨਾਂ ਨੂੰ ਆਪਾਂ ਝਾੜ ਲੈ ਸਕਦੇ ਹਾਂ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਕਰਿਓ ਤੇ ਬਾਕੀ ਹੋਰ ਵੀ ਹੁਣ ਆਪਣੇ ਚੈਨਲ ਤੇ ਵੀਡੀਓ ਆਪਾਂ ਪਾਉਂਦੇ ਰਹਾਂਗੇ ਪਨੀਰੀ ਦੇ ਰਿਲੇਟਡ, ਝੋਨੇ ਦੇ ਰਿਲੇਟਡ। ਤੇ ਬਾਕੀ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।